ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਪਿੱਛੇ ਫਰੇਮ ਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ। ਤੇ ਅੱਜ ਆਪਣੀ ਥੋੜ੍ਹਾ ਜਿਹਾ ਵੀਡੀਓ ਨੂੰ ਕੁਛ ਲੈ ਕੇ ਵੱਡੀ ਸੀਗਾ। ਮੈਂ ਕਾਫੀ ਟਾਈਮ ਤੋਂ YouTube ਦੇ ਉੱਪਰ ਤੇ Facebook ਦੇ ਉੱਪਰ ਕੋਈ ਵੀਡੀਓ ਨਹੀਂ ਸੀ ਪਾ ਰਿਹਾ। ਅੱਜ ਆਪਣਾ ਵੀਡੀਓ ਪਾਉਣ ਦਾ ਮਕਸਦ ਸਿਰਫ ਇੱਕ ਇਹੀ ਸੀਗਾ ਕਿ ਅੱਜ ਨਾ ਦੋ ਤਿੰਨ ਇੱਕ ਗੱਲਾਂ ਕਰਨੀਆਂ ਨੇਗੀਆਂ, ਕਈ ਤਾਂ ਬਹੁਤ ਜ਼ਿਆਦਾ ਜ਼ਰੂਰੀ ਨੇਗੀਆਂ। ਚਲੋ ਆਪਾਂ ਗੱਲ ਕਰਦੇ ਆਂਗੇ। ਸਭ ਤੋਂ ਪਹਿਲਾਂ ਤਾਂ ਵੀਰੇ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੈਪਨ ਨੂੰ ਤੇ ਹਥਿਆਰ ਨੂੰ ਕਿਸੇ ਨੂੰ ਆਪਾਂ ਪ੍ਰਮੋਟ ਨਹੀਂ ਕਰਦੇ। ਆਪਣਾ ਕੰਮ ਸਿਰਫ ਲੋਕਾਂ ਨੂੰ ਇਨਫੋਰਮੇਸ਼ਨ ਦੇਣ ਦਾ, ਤੇ ਤੁਸੀਂ ਸਿਰਫ ਇੱਕ ਇਨਫੋਰਮੇਸ਼ਨ ਤੱਕ ਹੀ ਸੀਮਿਤ ਰੱਖਿਓ। ਆਪਾਂ ਉਸ ਤੋਂ ਅੱਗੇ ਕਿਸੇ ਵੀ ਚੀਜ਼ ਨੂੰ ਨਾ ਕੋਈ ਪ੍ਰਮੋਟ ਕਰਦੇ ਤੇ ਨਾ ਹੀ ਕੋਈ ਇਜਾਜ਼ਤ ਆ। ਗੱਲ ਕਰਦੇ ਵੀਰੇ ਅੱਜ ਹਥਿਆਰਾਂ ਦੀ। ਅੱਜ ਮੈਂ ਪਹਿਲੀ ਵਾਰੀ ਆਪਦੇ ਆਪ ਹੱਥ ਨਾਲ ਵਲੌਗ ਟਾਈਪ ਬਣਾ ਰਿਹਾ ਹੈਗਾ। ਥੋੜ੍ਹਾ ਜਿਹਾ ਹਾਲਤ ਨੂੰ ਤੁਸੀਂ ਇਗਨੋਰ ਹੀ ਕਰਿਓ, ਤੁਸੀਂ ਇਨਫੋਰਮੇਸ਼ਨ ਤੱਕ ਸਿਰਫ ਮਤਲਬ ਰੱਖੋ। ਹਥਿਆਰਾਂ ਦੀ ਸ਼ੁਰੂਆਤ ਕਿੱਥੋਂ ਹੋਈ ਸੀ? ਹੈਂਡ ਗਨਸ ਦੀ ਉਹ ਪਿੱਛੋਂ ਸ਼ੁਰੂ ਹੋਈ ਸੀਗੀ। ਚਲੋ ਆਪਾਂ ਨੇ ਉਹਨਾਂ ਤੋਂ ਬਾਹਲੀ ਲੰਮਾ ਆਪਾਂ ਨਹੀਂ ਕਰਨਾ, ਪਰ ਜਿੱਥੋਂ ਹਥਿਆਰਾਂ ਦੀ ਆਪਾਂ ਕਹਿੰਦੇ ਲਹਿਰ ਵੱਧ ਗਈ ਸੀ, ਉਹ ਤੀ ਅਠਾਰ੍ਹਵੀਂ ਸਦੀ। ਅਠਾਰ੍ਹਵੀਂ ਸਦੀ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਵੈਪਨ ਹੈਂਡਗਨ ਦੇ ਵਿੱਚ ਲੋਕਾਂ ਨੇ ਪਸੰਦ ਕੀਤਾ ਸੀਗਾ, ਉਹ ਸੀਗਾ ਰਿਵੋਲਵਰ। ਰਿਵੋਲਵਰ ਸੀਗਾ। ਰਿਵੋਲਵਰ ਤੁਸੀਂ ਮੰਨ ਲਓ ਵੀ ਆਪਾਂ ਉਹਨੂੰ ਸਿਕਸਰ ਕਹਿ ਦਿੰਦੇ ਹਾਂ, ਗਰਾਰੀ ਵਾਲਾ ਕਹਿ ਦਿੰਦੇ ਹਾਂ, ਕੁਛ ਵੀ ਕਹਿ ਦਿੰਦੇ ਹਾਂ, ਠੀਕ ਹੈ ਜੀ। ਤੇ ਅਠਾਰ੍ਹਵੀਂ ਸਦੀ ਦੇ ਵਿੱਚ ਸਭ ਤੋਂ ਪਹਿਲੇ ਜਿਹੜੇ ਰਿਵੋਲਵਰ ਦੀ ਜਿਹਦੀ ਕ੍ਰਾਂਤੀ ਚੱਲੀ ਸੀਗੀ, ਉਹ ਚੱਲੀ ਸੀਗੀ ਇੰਗਲੈਂਡ ਤੋਂ। ਤੁਹਾਨੂੰ ਪਤਾ ਇੰਗਲੈਂਡ ਦੇ ਵਿੱਚ ਅਠਾਰ੍ਹਵੀਂ ਸਦੀ ਦੇ ਵਿੱਚ ਇੱਕ ਲੀ ਐਨਫੀਲਡ ਨਾਂ ਦੀ ਕੰਪਨੀ ਸੀਗੀ, ਜਿਹੜੀ ਬੈਸਟ ਆਫ ਮੰਨੀ ਗਈ ਸੀਗੀ ਵੈਪਨ ਵਾਸਤੇ। ਤੁਸੀਂ ਪਿਸਟਲ ਦੀ ਗੱਲ ਕਰ ਸਕਦੇ ਹੋ, ਤੁਸੀਂ ਰਾਈਫਲਸ ਦੀ ਗੱਲ ਕਰ ਸਕਦੇ ਹੋ, ਤੁਸੀਂ ਬੰਦੂਕ ਦੀ ਗੱਲ ਕਰ ਸਕਦੇ ਹੋ। ਸਭ ਤੋਂ ਪਹਿਲਾਂ ਸ਼ੁਰੂਆਤ ਉੱਥੋਂ ਹੋਈ ਸੀਗੀ। ਉਹਦੇ ਚੱਲਦੇ ਵਰਲਡ ਸਾਰੀ ਦੁਨੀਆ ਦੇ ਵਿੱਚ ਰਿਵੋਲਵਰ ਦਾ ਪੂਰਾ ਦਬਦਬਾ ਕਾਇਮ ਕੀਤਾ ਸੀਗਾ ਯੂਨਾਈਟਿਡ ਕਿੰਗਡਮ ਨੇ। ਯੂਨਾਈਟਿਡ ਕਿੰਗਡਮ ਉਸ ਟਾਈਮ ਦੇ ਵਿੱਚ ਸਭ ਤੋਂ ਇੱਕ ਪਹਿਲਾ ਇਹੋ ਜਿਹਾ ਦੇਸ਼ ਸੀਗਾ ਜਿਹਨੇ ਸ਼ੁਰੂਆਤ ਕਰ ਲਈ ਸੀਗੀ, ਠੀਕ ਹੈ ਜੀ। ਤੇ ਆਪਾਂ ਅੱਜ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਅਸੀਂ ਵੈਪਨ ਵੀ ਦਿਖਾਵਾਂਗੇ, ਠੀਕ ਹੈ, ਤੇ ਕਿੱਥੋਂ ਹਥਿਆਰਾਂ ਦੀ ਕ੍ਰਾਂਤੀ ਸ਼ੁਰੂ ਹੋਈ। ਦੇਖੋ ਮੇਰੇ ਕੋਲ ਰਿਵੋਲਵਰ ਤਾਂ ਹੈ ਨਹੀਂ ਦਿਖਾਉਣ ਨੂੰ, ਪਰ ਮੈਂ ਤੁਹਾਡੇ ਲਈ ਇੱਕ ਪਿਸਟਲ ਤੇ ਇੱਕ ਰਾਈਫਲ ਦਿਖਾ ਸਕਦਾ, ਠੀਕ ਹੈ, ਜਿਹੜੀ ਇੱਕ ਜਿਉਂਦੀ ਜਾਗਦੀ ਮਿਸਾਲ ਦੇਣਗੇ। ਚਲੋ ਜੀ, ਆਪਾਂ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ, ਠੀਕ ਹੈ ਜੀ, ਤੇ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਆਪਾਂ ਵੀਡੀਓ 'ਚ ਹੁਣ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ। ਹਾਂਜੀ, ਆਪਾਂ ਵੀਡੀਓ ਵਿੱਚ ਹੁਣ ਅੱਗੇ ਕੰਟੀਨਿਊ ਕਰ ਰਹੇ ਹੈਗੇ। ਮੇਰੇ ਕੋਲ ਪਿਸਟਲ ਆ, ਠੀਕ ਹੈ ਜੀ, ਇੱਕ। ਤੇ ਰਿਵੋਲਵਰ ਦੇ ਚੱਲਦੇ ਤੁਹਾਨੂੰ ਪਤਾ ਸਾਰੀ ਦੁਨੀਆ ਦੇ ਵਿੱਚ ਜਦੋਂ ਇੱਕ ਹੈਂਡ ਗਨ ਮਸ਼ਹੂਰ ਹੋ ਗਈ ਸੀ, ਜਿਹਦੇ ਨਾਲ ਜਨਰਲ ਡਵਾਇਰ ਨੂੰ ਵੀ ਮਾਰਿਆ ਸੀ ਆਪਣੇ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ, ਉਹਨਾਂ ਕੋਲ ਵੀ ਐਨਫੀਲਡ ਦੀ ਪਿਸਟਲ ਰਿਵੋਲਵਰ ਸੀਗਾ ਲੰਬੀ ਬੈਰਲ ਦੇ ਵਿੱਚ, ਜਿਹੜਾ ਕਿਤਾਬ 'ਚ ਰੱਖ ਕੇ ਲੈ ਕੇ ਗਏ ਸੀ। ਉਹਨਾਂ ਟਾਈਮਾਂ ਦੇ ਵਿੱਚ ਉਹੀ ਵੈਪਨ ਜ਼ਿਆਦਾ ਚੱਲਦਾ ਸੀਗਾ।
ਤੇ ਅਠਾਰਾਂ ਸੌ ਸਤਵੰਜਾ ਦੇ ਵਿੱਚ ਉਹ ਵੈਪਨ ਉੱਥੇ ਸਾਰੇ ਬੰਦ ਕਰਤੇ ਤੇ ਵੀ ਜਿਹੜੇ ਸਿਵਲੀਅਨਸ ਨੇਗੇ ਉਹ ਵੈਪਨ ਨਹੀਂ ਰੱਖ ਸਕਦੇ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਜੀ ਅੱਗੇ ਕਿਵੇਂ ਆਪਾਂ ਰਿਵਾਲਵਰ ਤੋਂ ਪਿਸਟਲ ਤੱਕ ਆਏ ਹਾਂ। ਇਹ ਬਹੁਤ ਵਧੀਆ ਮੂਵ ਹੋਇਆ ਹੈਗਾ ਇੱਕ ਆਪਣਾ ਦੁਨੀਆ ਦੇ ਵਿੱਚ। ਤੇ ਸਭ ਤੋਂ ਪਹਿਲੇ ਚ ਪਿਸਟਲ ਦੀ ਸ਼ੁਰੂਆਤ ਲਾ ਲਓ ਤੁਸੀਂ ਕਿਤੋਂ ਵੀ ਹੋ ਗਈ ਸਹੀ, ਕਿਤੋਂ ਵੀ ਨਹੀਂ। ਰਿਵਾਲਵਰ ਨੂੰ ਹਮੇਸ਼ਾ ਆਪਾਂ ਇੱਕ ਪਹਿਲਾਂ ਸਾਈਨ ਮੰਨਿਆ ਜਾਂਦਾ ਸੀਗਾ ਕਿ ਬਾਹਲਾ ਵਧੀਆ ਹੈਗਾ, ਪਰ ਜਿਵੇਂ ਜਿਵੇਂ ਚੱਲਦੇ ਸਮੇਂ ਦੇ ਨਾਲ ਸਾਰੀ ਚੀਜ਼ਾਂ ਅਪਡੇਟ ਹੁੰਦੀਆਂ ਨੇ ਤੇ ਹਥਿਆਰ ਵੀ ਅਪਡੇਟ ਹੁੰਦੇ ਨੇ। ਪਹਿਲੀ ਗੱਲ ਦੱਸ ਦਈਏ ਵੀਰੇ, ਇਹ ਖਾਲੀ ਆ, ਠੀਕ ਹੈ, ਤੇ ਇਹਦੀ ਮੈਗਜ਼ੀਨ ਆ ਕੱਢ ਕੇ ਛੱਡਤੀ, ਠੀਕ ਹੈ ਵੀਰੇ। ਤੇ ਆਪਾਂ ਤੁਹਾਨੂੰ ਮੈਗਜ਼ੀਨ ਵੀ ਦਿਖਾ ਦਿੰਦੇ, ਦੇਖੋ ਖਾਲੀ ਆ, ਠੀਕ ਹੈ, ਚੈਂਬਰ ਵੀ ਇਹਦਾ ਕਲੀਅਰ ਆ। ਆਪਾਂ ਸੇਫ ਐਨਵਾਇਰਮੈਂਟ ਵਿੱਚ ਵੀਡੀਓ ਬਣਾ ਰਹੇ ਆ। ਆਪਣਾ ਤਕਰੀਬਨ ਜਿਹੜਾ ਇਹ ਕੰਮ ਆ, ਆਪਾਂ ਕੋਠੇ ਦੇ ਉੱਪਰ ਬੈਠ ਕੇ ਵੀਡੀਓ ਬਣਾਉਂਦੇ ਹਾਂ ਚੁਬਾਰੇ ਦੇ ਵਿੱਚ, ਜਿਹਦੇ ਵਿੱਚ ਕੋਈ ਆਪਣੇ ਕੋਈ ਨੇੜੇ ਤੇੜੇ ਹੈ ਨਹੀਂ ਤੇ ਬਿਲਕੁਲ ਸ਼ਾਂਤ ਜਗ੍ਹਾ ਤੇ ਆਪਾਂ ਬੈਠੇ ਆ। ਤੇ ਪਿਸਟਲ ਤੱਕ ਦਾ ਮੂਵ ਹੋ ਗਿਆ। ਪਿਸਟਲ ਦੀ ਜਿਹੜੀ ਟੈਕਨੋਲੋਜੀ ਆ ਉਹ ਬਲੋ ਬੈਕ ਸਿਸਟਮ ਤੇ ਕੰਮ ਕਰਦਾ, ਸੈਮੀ ਆਟੋ ਕਹਿ ਸਕਦੇ ਹੈਗੇ ਆਪਾਂ, ਠੀਕ ਹੈ ਜੀ। ਤੇ ਜਿਹੜੇ ਇੰਡੀਅਨ ਦੇ ਵਿੱਚ ਅਵੇਲੇਬਲ ਨੇ, ਦਿਨ ਪ੍ਰਤੀ ਦਿਨ ਹੁਣ ਨਵੇਂ ਪਿਸਟਲਸ ਆ ਰਹੇ ਨੇਗੇ, ਠੀਕ ਹੈ ਜੀ। ਤੇ ਆ ਰਾਈਫਲ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਤਿੰਨ ਸੌ ਪੰਦਰਾਂ, ਇਹ ਵੀ ਬੀ ਐਸ ਏ ਦੀ ਬਣਾਇਆ ਹੋਇਆ ਹੈਗਾ ਇਹ ਵੈਪਨ। ਲੀ ਐਨਫੀਲਡ ਨਾਂ ਦੀ ਰਾਈਫਲ ਸੀਗੀ, ਐਨਫੀਲਡ ਕੰਪਨੀ ਨੇ ਬਣਾਈ ਸੀਗੀ। ਅੱਠ ਐਮ ਐਮ ਦਾ ਕੈਲੀਬਰ ਆ, ਠੀਕ ਹੈ ਜੀ। ਤਾਂ ਆਪਾਂ ਅੱਜ ਗੱਲਬਾਤ ਇਹੀ ਕਰਨੀ ਸੀਗੀ ਕਿ ਅਠਾਰਾਂ ਸੌ ਅਠਾਰ੍ਹਵੀਂ ਸਦੀ ਦੇ ਵਿੱਚ ਐਨਫੀਲਡ ਕੰਪਨੀ ਨੇ ਸ਼ੁਰੂਆਤ ਕੀਤੀ ਸੀਗੀ ਇੱਕ ਵਧੀਆ ਵੈਪਨ ਬਣਾਉਣ ਦੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈਗੀ ਤਾਂ ਲਾਈਕ ਸ਼ੇਅਰ ਕਰ ਦਿਓ ਜੀ, ਠੀਕ ਹੈ ਜੀ। ਅੱਜ ਇਨਫੋਰਮੇਸ਼ਨ ਸਿਰਫ ਇੰਨੀ ਕੁ ਸੀਗੀ। ਜੇ ਤੁਹਾਨੂੰ ਚੰਗਾ ਲੱਗਦਾ ਗਾ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਮਿਲਦੇ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।